ਮੇਰੇ ਸਤਿਗੁਰ ਹੋਏ ਦਿਆਲ ਕੀਤਾ, ਨਦਰੋਂ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ। ਮੇਰੇ ਸਤਿਗੁਰ ਹੋਏ ਦਿਆਲ ਕੀਤਾ, ਨਦਰੋਂ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ।
ਮੇਰੇ ਸਤਿਗੁਰ ਹੋਏ ਦਿਆਲ ਕੀਤਾ, ਨਦਰੋਂ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ। ਮੇਰੇ ਸਤਿਗੁਰ ਹੋਏ ਦਿਆਲ ਕੀਤਾ, ਨਦਰੋਂ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ।
ਓ ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ।
ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ।
ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ, ਬਹਾਰੇ ਜਾਵਾਂ।
ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ, ਓ ਮੈਂ ਬਲਿਹਾਰੇ ਜਾਵਾਂ।
ਮੇਰੇ ਸਤਿਗੁਰ ਹੋਏ ਦਿਆਲ ਕੀਤਾ, ਨਦਰੋਂ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ।
ਮੇਰੇ ਸਤਿਗੁਰ ਹੋਏ ਦਿਆਲ ਕੀਤਾ, ਨਦਰੋਂ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ। ਕੀਤਾ ਸੂਲੀ ਤੋਂ ਸੂਲ,
ਬਣਾ ਤੇ ਕੰਡਿਆਂ ਤੋਂ ਫੂਲ, ਬਣਾ ਤੇ ਕੰਡਿਆਂ ਤੋਂ ਫੂਲ।
ਕੀਤਾ ਸੂਲੀ ਤੋਂ ਸੂਲ,
ਬਣਾ ਤੇ ਕੰਡਿਆਂ ਤੋਂ ਫੂਲ, ਮੈਂ ਬਲਿਹਾਰੇ ਜਾਵਾਂ।
ਜੀ ਮੇਰੇ
ਸਤਿਗੁਰ ਹੋਏ ਦਿਆਲ ਕੀਤਾ, ਨਜ਼ਰੋਂ ਨਜ਼ਰ ਨਿਹਾਲ, ਮੈਂ ਬਲਿਹਾਰੇ ਜਾਵਾਂ।
ਮੇਰੇ ਸਤਿਗੁਰ ਹੋਏ ਦਿਆਲ ਕੀਤਾ, ਨਜ਼ਰੋਂ ਨਜ਼ਰ ਨਿਹਾਲ, ਮੈਂ ਬਲਿਹਾਰੇ।
ਅੱਜ ਦਿਨੇ ਮਲੋਟ ਸ਼ਹਿਰ ਸਮਾਗਮ ਸੀ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਗੁਰਪੁਰਬ ਦਿਹਾੜਾ ਸੀ ਅੱਜ ਸਮਾਗਮ। ਤੇ ਉੱਥੋਂ ਜਦੋਂ ਵਾਪਸ ਆ ਰਹੇ ਸੀ ਨਾ, ਤੇ ਇੱਕ ਟਰੱਕ ਦੇ ਪਿੱਛੇ ਲਿਖਿਆ ਹੋਇਆ ਸੀ ਕਿ ਸਮੇਂ ਸੇ ਪਹਿਲੇ, ਸਮੇਂ ਤੋਂ ਪਹਿਲਾਂ ਕਹਿ ਲੋ, ਕਰਮਾਂ ਤੋਂ ਵੱਧ, ਸਮੇਂ ਤੋਂ ਪਹਿਲਾਂ ਕਰਮਾਂ ਤੋਂ ਵੱਧ ਕਦੇ ਕਿਸੇ ਨੂੰ ਨਹੀਂ ਮਿਲਦਾ। ਸਮੇਂ ਤੋਂ ਪਹਿਲਾਂ ਕਰਮਾਂ ਤੋਂ ਵੱਧ ਕਦੇ ਕਿਸੇ ਨੂੰ ਨਹੀਂ ਮਿਲਦਾ। ਤੇ ਮੈਂ ਫਿਰ ਸਿੰਘਾਂ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਵੀ ਇਹ ਗੱਲ ਝੂਠੀ ਹੈ ਕਿ ਸਮੇਂ ਤੋਂ ਪਹਿਲਾਂ ਕਰਮਾਂ ਤੋਂ ਜ਼ਿਆਦਾ ਕਿਸੇ ਨੂੰ ਨਹੀਂ ਕੁਝ ਮਿਲਦਾ। ਅੱਜ ਜਿਨ੍ਹਾਂ ਦਾ ਦਿਹਾੜਾ ਮਨਾ ਕੇ ਆਏ ਐ, ਉਸ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਉਹ ਮਾਈ ਮਾਈ ਸੁਲੱਖਣੀ ਨੂੰ ਪੁੱਛ ਕੇ ਦੇਖੋ, ਜਿਹਦੇ ਕਰਮਾਂ 'ਚ ਹੀ ਨਹੀਂ ਸੀ, ਸੇ ਸਮਾਂ ਵੀ ਲੰਘ ਚੁੱਕਿਆ ਸੀ। ਜਿਹੜੇ ਸਮੇਂ ਔਲਾਦ ਦਾ ਸੁੱਖ ਹੁੰਦਾ ਹੈ ਨਾ, ਔਲਾਦ ਪੈਦਾ ਹੁੰਦੀ ਹੈ, ਉਹ ਸਮਾਂ ਵੀ ਲੰਘ ਚੁੱਕਿਆ ਸੀ, ਕਰਮਾਂ ਵਿੱਚ ਵੀ ਨਹੀਂ ਸੀ। ਛੇਵੇਂ ਸਤਿਗੁਰੂ ਦੇ ਘੋੜੇ ਦੀਆਂ ਬਾਗਾਂ ਫੜਦੀ ਹੈ ਤੇ ਕਹਿੰਦੀ, ਸੱਚੇ ਪਾਤਸ਼ਾਹ, ਕਿ ਮਾਈ ਸੁਲੱਖਣੀ ਹੈ, ਪਿੰਡ ਮੇਰਾ ਚੱਬੇ, ਮਾਈ ਸੁਲੱਖਣੀ ਪਿੰਡ ਮੇਰਾ ਚੱਬੇ, ਅੱਫਲ ਜਾਂਦੀ ਨੂੰ ਕੋਈ ਫਲ ਲੱਗੇ। ਇਹ ਹੈ ਤਾਂ ਲੰਮੀ ਗੱਲ ਕਿ ਸੱਸੀਏ ਦਾੜੀਏ ਚਿੱਟੀਏ ਪੱਗੇ, ਅਰਜ ਕਰਿੰਦੀਆਂ ਸਤਿਗੁਰ ਅੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ, ਅੱਫਲ ਜਾਂਦੀ ਨੂੰ ਫਲ ਲੱਗੇ। ਤੇ ਛੇਵੇਂ ਪਾਤਸ਼ਾਹ ਨੇਤਰ ਬੰਦ ਕਰਕੇ ਧਿਆਨ ਮੁਦਰਾ ਵਿੱਚ ਜਾਂਦੇ ਐ ਤੇ ਬਚਨ ਕਰਦੇ ਆ, ਮਾਈ ਤੇਰੇ ਕਰਮਾਂ 'ਚ ਪੁੱਤ ਦਾ ਔਲਾਦ ਦਾ ਸੁੱਖ ਨਹੀਂ ਲਿਖਿਆ, ਨਾਲੇ ਹੁਣ ਤਾਂ ਸਮੇਂ ਬੀਤ ਗਏ, ਲੰਘ ਗਏ।
ਉਹ ਨਿਰਾਸ਼ ਹੋ ਕੇ ਵਾਪਸ ਆ ਗਈ। ਫੇਰ ਇੱਕ ਦਿਨ ਫੇਰ ਉਹਨੂੰ ਭਾਈ ਗੁਰਦਾਸ ਜੀ ਮਿਲ ਗਏ, ਬਾਬਾ ਬੁੱਢਾ ਸਾਹਿਬ ਮਿਲ ਗਏ। ਉਹਨਾਂ ਨੇ ਕਿਹਾ ਤੂੰ ਹੁਣ ਫੇਰ ਜਾਈਂ, ਸਤਿਗੁਰੂ ਜਦੋਂ ਲੰਘਣ ਲੱਗੇ ਰਸਤੇ 'ਚ ਖਲੋ ਜੀ ਤੇ ਘੋੜੇ ਦੀਆਂ ਵਾਗਾਂ ਫੜੀ। ਜਦੋਂ ਮਹਾਰਾਜ ਕਹਿਣਗੇ ਨਾ ਤੇਰੇ ਕਰਮਾਂ ਵਿੱਚ ਨਹੀਂ, ਤੇ ਤੂੰ ਅੱਗੋਂ ਕਾਗਜ਼ ਤੇ ਕਲਮ ਲੈ ਜੀ ਤੇ ਮਹਾਰਾਜ ਦੇ ਅੱਗੇ ਕਰਕੇ ਕਹੀਂ, ਸੱਚੇ ਪਾਤਸ਼ਾਹ ਉਦੋਂ ਵੀ ਤੁਸੀਂ ਲਿਖ ਕੇ ਭੇਜਣਾ ਸੀ ਤੇ ਹੁਣ ਵੀ ਤੁਹਾਡੇ ਹੱਥ ਕਲਮ ਹੈ, ਜੇ ਉਦੋਂ ਨਹੀਂ ਕਰਮਾਂ 'ਚ ਲਿਖਿਆ ਤੇ ਅੱਜ ਲਿਖ ਦਿਓ, ਜੇ ਉਦੋਂ ਨਹੀਂ ਲਿਖੇ ਤੇ ਅੱਜ ਲਿਖ ਦਿਓ, ਸੱਚੇ ਪਾਤਸ਼ਾਹ ਕਰ ਦਿਓ ਕਿਰਪਾ। ਤੇ ਕਹਿੰਦੇ ਇਸੇ ਤਰ੍ਹਾਂ ਮਾਈ ਸੁਲੱਖਣੀ ਨੇ ਫਿਰ ਘੋੜੇ ਦੀਆਂ ਬਾਗਾਂ ਫੜੀਆਂ। ਸਤਿਗੁਰੂ ਛੇਵੇਂ ਪਾਤਸ਼ਾਹ ਆ ਰਹੇ ਨੇ, ਘੋੜੇ ਦੀਆਂ ਬਾਗਾਂ ਫੜ ਕੇ ਖੜ ਗਈ ਮਾਈ, ਰੋਣ ਲੱਗ ਪਈ। ਕਹਿੰਦੀ ਸੱਸੀਏ ਦਾੜੀਏ ਚਿੱਟੀਏ ਪੱਗੇ, ਅਰਜ਼ ਕਰਿੰਦੀਆਂ ਗੁਰੂ ਹਰਗੋਬਿੰਦ ਅੱਗੇ, ਆ ਅਫਲ ਜਾਂਦੀ ਨੂੰ ਕੋਈ ਫਲ ਲੱਗੇ। ਸਤਿਗੁਰੂ ਕਹਿੰਦੇ ਐ ਮਾਈ ਸੁਲੱਖਣੀਏ, ਤੇਰੇ ਤੇ ਕਰਮਾਂ ਵਿੱਚ ਹੀ ਨਹੀਂ, ਤੇਰੇ ਤੇ ਕਰਮਾਂ ਵਿੱਚ ਹੀ ਨਹੀਂ, ਤੈਨੂੰ ਪਹਿਲਾਂ ਨਹੀਂ ਦੱਸਿਆ ਸੀ, ਅੱਜ ਤੂੰ ਫੇਰ ਖਲੋ ਗਈ ਆ ਕੇ। ਤੇ ਕਾਗਜ਼ ਤੇ ਕਲਮ ਮੂਹਰੇ ਕਰਤੀ ਮਾਈ ਨੇ, ਸੁਲੱਖਣੀ ਨੇ। ਕਹਿੰਦੀ ਲਓ ਸੱਚੇ ਪਾਤਸ਼ਾਹ, ਜੇ ਪਹਿਲਾਂ ਨਹੀਂ ਨਾ ਲਿਖਿਆ ਫਿਰ ਅੱਜ ਲਿਖ ਦਿਓ। ਤੇ ਸੱਚੇ ਪਾਤਸ਼ਾਹ ਸਮਝ ਗਏ ਵੀ ਅੱਜ ਮਾਈ ਕਰਮ ਲਿਖਾ ਕੇ ਹੀ ਜਾਊਗੀ, ਭਰੋਸੇ ਵਿੱਚ ਵਿਸ਼ਵਾਸ ਵਿੱਚ ਪੱਕੀ ਹੋ ਕੇ ਆਈ ਹੈ, ਇਹਨੂੰ ਅੱਜ ਬਹੁਤ ਪ੍ਰੇਰਨਾ ਮਹਾਂਪੁਰਖਾਂ ਨੇ ਕਰਕੇ ਭੇਜਿਆ। ਤੇ ਕਹਿੰਦੇ ਜਦੋਂ ਸਤਿਗੁਰ ਨੇ ਕਾਗਜ਼ ਤੇ ਕਲਮ ਫੜੀ ਨਾ ਪਿਆਰਿਓ, ਤੇ ਏਕਾ ਪਾਉਣ ਲੱਗੇ ਵੀ ਇੱਕ ਪੁੱਤ ਦੇ ਦਈਏ ਗੁਰੂ ਨਾਨਕ ਦੇ ਘਰੋਂ ਇਹਨੂੰ, ਇਹਦੇ ਕਰਮਾਂ 'ਚ ਇੱਕ ਪੁੱਤ ਲਿਖ ਦਈਏ। ਜਦੋਂ ਮਹਾਰਾਜ ਏਕਾ ਪਾਉਣ ਲੱਗੇ ਤੇ ਕੁਦਰਤ ਦੀ ਭਾਵੀ ਐਸੀ ਵਰਤੀ ਕਿ ਘੋੜੇ ਨੇ ਪੌੜ ਚੁੱਕਿਆ, ਮਹਾਰਾਜ ਦਾ ਹੱਥ ਹਿੱਲਿਆ ਤੇ ਏਕੇ ਦੀ ਥਾਂ ਤੇ ਸਾਤਾ ਪੈ ਗਿਆ। ਮੰਗਦੀ ਤਾਂ ਇੱਕ ਪੁੱਤਰ ਸੀ, ਉਹ ਵੀ ਨਹੀਂ ਸੀ ਕਰਮਾਂ ਵਿੱਚ ਲਿਖਿਆ। ਤੇ ਗੁਰੂ ਨਾਨਕ ਸਾਹਿਬ ਦੇ ਘਰੋਂ ਮੀਰੀ ਪੀਰੀ ਦੇ ਮਾਲਕ ਨੇ ਸੱਤ ਪੁੱਤਰ ਬਖਸ਼ ਦਿੱਤੇ, ਸੱਤ ਪੁੱਤਰ। ਮਾਈ ਸੁਲੱਖਣੀ ਭਾਗਾਂ ਵਾਲੀ ਬਣੀ, ਸੁਲੱਖਣੀ ਹੋਈ ਉਹਦੀ ਕੁੱਖ, ਜਿਹੜੀ ਇੱਕ ਨੂੰ ਤਰਸਦੀ ਸੀ ਉਹਦੇ ਘਰ ਸੱਤ ਪੁੱਤਰ ਹੋਏ। ਆ ਭਾਈ ਸੁਰਜੀਤ ਸਿੰਘ ਬੈਠੇ ਆ, ਨਾਲ ਬੈਠੇ ਆ, ਇਹ ਉਸੇ ਚੱਬੇ ਦੇ ਹੀ, ਇੱਥੇ ਉੱਥੋਂ ਹੀ ਸਿੱਖੇ ਆ, ਉੱਥੇ ਹੀ ਭੁੱਚੋ ਵਾਲੇ ਮਹਾਂਪੁਰਸ਼ਾਂ ਨੇ ਸਕੂਲ ਵੀ ਬਣਾਇਆ, ਠਾਠ ਵੀ ਬਣਿਆ ਅੰਮ੍ਰਿਤਸਰ ਕੋਲੇ ਪਿੰਡ ਚੱਬੇ, ਜਿੱਥੇ ਉਹ ਮਾਈ ਨੇ ਬੇਨਤੀ ਕੀਤੀ ਸੀ ਪਿਆਰਿਓ। ਤੋ ਇਸ ਕਰਕੇ ਅੱਜ ਮੈਨੂੰ ਇਹ ਬਚਨ ਉੱਥੇ ਟਰੱਕ ਦੇ ਪਿੱਛੇ ਲਿਖੀ ਲਾਈਨ ਤੋਂ ਯਾਦ ਆਇਆ। ਮੈਂ ਕਿਹਾ ਅੱਜ ਪੂਰਨਮਾਸ਼ੀ ਤੇ ਬਚਨ ਸਾਂਝਾ ਕਰਾਂਗੇ। ਦੇਖੋ, ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਅਨੇਕਾਂ ਇਹੋ ਜਿਹੀਆਂ ਸਾਖੀਆਂ ਮੈਂ ਤੁਹਾਨੂੰ ਸੁਣਾ ਸਕਦਾ ਹਾਂ, ਜਿਹਦੇ ਵਿੱਚ ਇਤਿਹਾਸ ਇਹ ਗਵਾਹੀ ਦਿੰਦਾ ਹੈ ਕਿ ਜਿਹਦੇ ਕਰਮਾਂ ਵਿੱਚ ਵੀ ਨਹੀਂ ਸੀ, ਉਹਦੇ ਕਰਮ ਵੀ ਇੱਥੇ ਲਿਖੇ ਜਾਂਦੇ ਨੇ। ਆਖੋ ਸਤਨਾਮ ਤਾਈਓ ਕਹਿੰਦੇ ਆ ਨਾ, ਮੇਰੀ ਰੇਖ ਚ ਮਾਰੀ ਵੇ ਸੋਹਣੇ ਸੋਹਣੇ ਲਿਖਤੇ ਲੇਖ, ਮੈਂ ਬਲਿਹਾਰੇ ਜਾਵਾਂ।
ਸ੍ਰੀ ਵਾਹਿਗੁਰੂ। ਮੇਰੀ ਰੇਖ ਚ ਮਾਰੀ ਵੇ ਸੋਹਣੇ ਸੋਹਣੇ ਲਿਖਦੇ ਮੈਂ ਬਲਿਹਾਰੇ ਜਾਵਾਂ।
ਹੋ ਮੇਰੀ ਰੇਖ ਚ ਮਾਰੀ ਵੇ ਸੋਹਣੇ ਸੋਹਣੇ ਲਿਖਤੇ ਲੇਖ, ਮੈਂ ਬਲਿਹਾਰੇ ਜਾਵਾਂ।
ਮੇਰੀ ਰੇਖ ਚ ਮਾਰੀ ਵੇ ਸੋਹਣੇ ਸੋਹਣੇ ਲਿਖਦੇ ਹੋ ਮੈਂ ਬਲਿਹਾਰੇ ਜਾਵਾਂ।
ਮੇਰੇ ਸਤਿਗੁਰੂ ਹੋਏ ਦਿਆਲ ਕੀਤਾ, ਨਜ਼ਰੋਂ ਨਜ਼ਰ ਨਿਹਾਲ, ਮੈਂ ਬਲਿਹਾਰੇ ਜਾਵਾਂ।
ਮੇਰੇ ਸਤਿਗੁਰ ਹੋਏ ਦਿਆਲ ਕੀਤਾ, ਨਜ਼ਰੋਂ ਨਜ਼ਰ ਨਿਹਾਲ, ਮੈਂ ਬਲਿਹਾਰੇ।
ਇੱਕ ਵਾਰੀ ਸਾਰੀ ਸੰਗਤ ਬੋਲੋ ਗੱਜ ਕੇ, ਮੇਰੇ ਸਤਿਗੁਰ। ਇੱਕ ਵਾਰੀ ਫੇਰ ਪੜ੍ਹ ਲਓ, ਮੇਰੇ ਸਤਿਗੁਰ
ਨਜ਼ਰੋਂ ਮੈਂ ਬਲਿਹਾਰੇ,
ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ, ਹੋ ਮੈਂ ਬਲਿਹਾਰੇ ਜਾਵਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।